40,000 ਦਾ ਪੈਕੇਜ ਸੀ, ਪਰ ਹਸਪਤਾਲ ਵਾਲਿਆਂ ਨੇ 1,45,000 ਦਾ ਬਿੱਲ ਬਣਾ ਦਿੱਤਾ, ਜਿਸ ਤੋਂ ਗੁੱਸੇ ਦੇ ਵਿੱਚ ਆ ਕੇ ਪਰਿਵਾਰ ਨੇ ਹਸਪਤਾਲ ਬਾਹਰ ਹੰਗਾਮਾ ਕੀਤਾ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਇੱਕ ਵੀ ਰੁਪਈਆ ਨਹੀਂ ਹੈ, ਇਹ ਸਾਡੇ ਬੰਦੇ ਦਾ ਇਲਾਜ ਨਹੀਂ ਕਰ ਰਹੇ। ਗੰਭੀਰ ਇਲਜ਼ਾਮ ਪਰਿਵਾਰਿਕ ਮੈਂਬਰਾਂ ਵੱਲੋਂ ਲਗਾਏ ਗਏ। ਦੱਸਦੇ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਹਸਪਤਾਲ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰਿਵਾਰ ਅਤੇ ਡਾਕਟਰ ਆਹਮੋ ਸਾਹਮਣੇ ਹੋ ਕੇ ਪਹਿਲਾਂ ਪੈਸਿਆਂ ਨੂੰ ਲੈ ਕੇ ਬਹਿਸਬਾਜ਼ੀ ਹੁੰਦੀ ਹੈ, ਫਿਰ ਪੁਲਿਸ ਤੱਕ ਗੱਲ ਪਹੁੰਚ ਜਾਂਦੀ ਹੈ। ਪਰਿਵਾਰ ਦੇ ਵੱਲੋਂ ਕਿਹਾ ਕਿ ਉਹਨਾਂ ਦੇ ਪਿਤਾ ਦਾ ਬ੍ਰੇਨ ਦਾ ਆਪਰੇਸ਼ਨ ਹੋਣਾ ਸੀ, ਡਾਕਟਰ ਨੇ 40,000 ਦਾ ਪੈਕੇਜ ਕੀਤਾ ਸੀ, ਪਰ ਬਿੱਲ ਥੋੜਾ ਥੋੜਾ ਕਰਕੇ ਲੱਖ ਰੁਪਏ ਦੇ ਕਰੀਬ ਲੈ ਕੇ ਤੇ ਹੁਣ 1 ਲੱਖ ਰੁਪਏ ਦਾ ਹੋਰ ਬਿੱਲ ਬਣਾ ਕੇ ਰੱਖ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕਿਵੇਂ ਮਾਹੌਲ ਮੌਕੇ ਤੇ ਗਰਮਾ ਗਿਆ।
ਬਾਬਾ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਮੇਰਾ ਆਕਾਸ਼ਦੀਪ ਸਿੰਘ ਹੈ ਜੀ ਨਾਂ।
ਹਾਂਜੀ, ਕੀ ਗੱਲ ਹੋਈ?
ਇੱਥੇ ਹਸਪੀਟਲ 'ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ। ਬ੍ਰੇਨ ਅਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1.75 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.25 ਲੱਖ ਰੁਪਏ ਆਪਾਂ ਦੇ ਦਿੱਤਾ ਤੇ 70,000 ਰੁਪਈਆ ਹੋਰ ਬਣਾ ਕੇ ਬੈਠੇ ਆ ਜੀ। ਤੇ ਥੋੜ੍ਹਾ ਇਹਨਾਂ ਨੂੰ ਕਿਹਾ ਵੀ ਸ਼ੋਰਟ ਮਤਲਬ ਕਰੋ ਤੁਸੀਂ, ਤੇ ਨਹੀਂ ਕਰਦੇ ਪਏ। 104 'ਤੇ ਵੀ ਆਪਾਂ ਜਿੱਦਾਂ ਆਯੁਸ਼ਮਾਨ ਕਾਰਡ 104 'ਤੇ ਫੋਨ ਲਾ ਕੇ ਵੇਖਿਆ ਜੀ, ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ।
ਕੌਣ ਹੈ ਤੁਹਾਡੇ ਇੱਥੇ ਆ?
ਮੇਰੇ ਫਾਦਰ ਸਾਹਿਬ ਹੈ ਜੀ।
ਕੀ ਨਾਮ ਹੈ ਤੇ ਕਿੰਨੀ ਉਮਰ ਉਹਨਾਂ ਦੀ?
ਤੇ ਬਲਵਿੰਦਰ ਸਿੰਘ ਹੈ ਜੀ, 45 ਈਅਰ ਓਲਡ ਹੈ ਉਹਨਾਂ ਦੀ ਹੈਗੀ ਹੈ।
ਤੇ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ ਸੀ?
4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ। 40,000 ਦਾ ਪੈਕੇਜ ਦੱਸਿਆ ਜੀ ਇਹਨਾਂ ਨੇ ਤੇ ਹੁਣ ਥੋੜ੍ਹਾ 15,000 ਰੁਪਏ, 7,000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15,000 ਰੁਪਏ ਟੋਟਲ ਖਰਚਾ ਜਾਂਦਾ, ਪਲੱਸ ਆਈ ਜਾਂਦਾ ਆਉਣ ਜਾਣ ਦਾ।
ਅੱਛਾ,
ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ, ਮਤਲਬ ਵਧਾਈ ਜਾਂਦੇ ਅੱਗੇ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਠੀਕ ਕਰਨ ਇਲਾਜ ਉਹਨਾਂ ਦਾ, ਵਧੀਆ ਕਰਨ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ।
ਕੀ ਕਾਰਡ ਬਣਿਆ ਤੁਹਾਡਾ ਆਯੁਸ਼ਮਾਨ?
ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ ਫਾਦਰ ਸਾਹਿਬ ਦਾ।
ਕੀ ਕਹਿੰਦੇ ਆ?
ਕੋਈ 104 ਤੇ ਆਪਾਂ ਉੱਦਾਂ ਵੀ ਪੁੱਛਿਆ, ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇਜ ਨਹੀਂ ਹੈਗੇ ਜੀ।
ਆਹੋ ਲੱਗਾ ਮਾਮਾ ਮੇਰੇ।
ਅੱਛਾ, ਤੇ ਇਹਨਾਂ ਨੇ 40,000 ਦਾ ਪੈਕੇਜ ਕੀਤਾ ਸੀ?
ਹਾਂਜੀ ਹਾਂਜੀ, 40,000 ਦਾ ਪੈਕੇਜ ਕੀਤਾ ਜੀ।
ਤੇ ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਆ ਤੱਕ?
ਹੁਣ ਤੱਕ 1.25 ਲੱਖ ਰੁਪਈਆ ਲਾਏ, ਪਲੱਸ ਹੀ ਹੋ ਗਿਆ ਜੀ।
ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ?
ਟੋਟਲ 1.25 ਲੱਖ ਤੋਂ ਪਲੱਸ ਹੋ ਗਿਆ ਜੀ।
ਪਲੱਸ ਹੀ ਹੈ ਜੀ।
ਕਿੰਨਾ ਬਿੱਲ ਬਣਿਆ ਹੁਣ ਤੱਕ?
1.25 ਲੱਖ 1.75 ਲੱਖ ਰੁਪਈਆ ਬਣਿਆ ਜੀ। ਹੁਣ ਕੋਈ ਦੱਸਦੇ ਨਹੀਂ ਹੈ ਕੋਈ,
ਹੁਣ ਕੀ ਕਹਿੰਦੇ?
ਹੁਣ ਇਹ ਸਰ ਇਹੀ ਕਹਿ ਰਿਹਾ ਕਿ ਮਤਲਬ
ਕੋਈ ਆਯੁਸ਼ਮਾਨ ਦਾ ਨਹੀਂ ਕਰਦੇ ਪਏ।
ਪੁਲਿਸ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ?
ਪੁਲਿਸ ਉਹਨਾਂ ਨੇ ਬੁਲਾਈ।
ਪੁਲਿਸ ਉਹਨਾਂ ਨੇ ਬਣਾਈ ਜੀ, ਕੋਈ ਗੱਲਬਾਤ ਨਹੀਂ ਸੁਣਦੇ ਜੀ। ਹਾਂਜੀ, ਡਾਕਟਰ ਸਾਹਿਬ ਵੀ ਸਗੋਂ ਉੱਦਣ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ।
ਨਾਮ ਤੁਹਾਡਾ ਤੇ ਕੌਣ ਹੈ ਪੇਸ਼ੈਂਟ ਜੀ?
ਜੀ। ਮੇਰਾ ਨਾਮ ਸਨੀ ਹੈ ਜੀ, ਪੇਸ਼ੈਂਟ ਮੇਰੇ ਚਾਚਾ ਜੀ ਆ।
ਆ ਕੀ ਗੱਲ ਹੋਈ?
ਸਰ ਗੱਲ ਮਤਲਬ ਉਹਨਾਂ ਦੇ ਅਟੈਕ ਹੋਇਆ, ਜਿਵੇਂ ਗਿਰ ਗਏ ਥੋੜ੍ਹਾ ਬ੍ਰੇਨ ਅਟੈਕ ਦੇ ਨਾਲ, ਤੇ ਉਹ ਆਪਰੇਸ਼ਨ ਲਈ ਆਪਾਂ ਲਿਆਂਦਾ ਇੱਥੇ। ਤੇ ਸਰ ਜੀ ਆਪਾਂ ਨੂੰ ਮਤਲਬ ਜਦੋਂ ਦਾਖਲ ਕੀਤਾ ਤੇ ਇਹਨਾਂ ਨੇ ਆਪਾਂ ਆਯੁਸ਼ਮਾਨ ਬਾਰੇ ਪਹਿਲਾਂ ਗੱਲ ਕਰੀ ਇਹਨਾਂ ਨਾਲ, ਇਹ ਉਸ ਸਮੇਂ ਇਹਨਾਂ ਨੇ ਕੋਲ ਕਟਾ ਦਿੱਤੀ ਵੀ ਐਮਰਜੈਂਸੀ 'ਚ ਕੋਲ ਕਟਾ ਦਿੱਤੀ, ਕਹਿੰਦੇ ਕੋਈ ਗੱਲ ਨਹੀਂ ਡਾਕਟਰ ਸਾਹਿਬ ਗੱਲ ਕਰਨਗੇ।
ਜੀ।
ਫਿਰ ਇਹਨਾਂ ਆਪਰੇਸ਼ਨ ਲਈ ਲੈ ਕੇ ਗਏ, ਜਦੋਂ ਕਿ ਮਤਲਬ ਇਹਨਾਂ ਪੈਕੇਜ ਕੀਤਾ 40,000 ਰੁਪਏ ਦਾ ਸਾਡੇ ਨਾਲ। ਤੇ ਉਸ ਤੋਂ ਬਾਅਦ ਦੀ ਸਰ ਜੀ ਇਹ ਰੋਜ਼ ਡੇਲੀ ਦਾ ਮਤਲਬ ਜਿੰਨਾ ਵੀ ਸਾਡੇ ਕੋਲ ਹੁੰਦਾ ਵਾ ਵੀ ਅਸੀਂ ਦੇਈ ਗਏ ਹਾਂ, 1,15-20 ਹਜ਼ਾਰ ਰੁਪਇਆ ਅਸੀਂ ਦੇ ਚੁੱਕੇ ਹਾਂ। ਇਹਨਾਂ ਹੁਣ ਬਿੱਲ ਬਣਾ ਦਿੱਤਾ 2 ਲੱਖ ਦੇ ਲਾਗੇ ਬੰਨੇ ਬਣਾਤਾ, 1.75 ਲੱਖ।
ਜੀ।
ਤੇ ਸਰ ਵੀ ਜੋ ਵੀ ਸਾਡੇ ਪੱਲੇ ਅਸੀਂ ਵੇਚ ਕੇ ਜਿੰਨਾ ਹੋ ਸਕਿਆ ਕੀਤਾ ਸੀ।
ਸੇਵਾ ਪਾਣੀ ਇਕੱਠਾ ਕਰ ਕੁਰ ਕੇ ਵੀ ਜੋ ਹੋਇਆ ਸਾਡੇ ਕੋਲ ਅਸੀਂ ਦੇ ਦਿੱਤਾ, ਅੱਜ ਤੱਕ ਵੀ ਦਿੱਤੇ ਆ, ਸਵੇਰ ਤੱਕ ਵੀ ਜੋ ਹੈਗਾ ਸੀਗਾ, ਤੇ ਹੁਣ ਸਾਡੇ ਪੱਲੇ ਕੁਛ ਨਹੀਂ ਹੈ ਜੀ। ਤੇ ਆਪਾਂ ਮਤਲਬ ਹੁਣ ਇਸ ਸਮੇਂ ਮਤਲਬ ਜਿੱਦਾਂ ਕਿ ਉਹਨਾਂ ਦੀ ਕੰਡੀਸ਼ਨ ਅਜੇ ਇਹੋ ਜਿਹੀ ਨਹੀਂ ਹੈ ਨਹੀਂ ਕਿ ਮਤਲਬ ਗੱਲਬਾਤ ਕਰਨ ਵਾਲੀ ਨਹੀਂ।
ਹੁਣ ਜਿਹੜੀ ਪੁਲਿਸ ਆਈ ਤੁਸੀਂ ਬੁਲਾਈ ਸੀ, ਉਹਨਾਂ ਨੇ ਬੁਲਾਈ ਸੀ?
ਨਹੀਂ ਸਰ, ਅਸੀਂ ਪੁਲਿਸ ਵਾਲੇ ਕਿਸੇ ਨੂੰ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ?
ਉਹ ਪਹਿਲਾਂ ਹੀ ਹੁਣ ਇਹ ਆ ਕੇ ਬੈਠੇ ਸੀਗੇ, ਥੋੜ੍ਹਾ ਅੱਧਾ ਪੌਣਾ ਘੰਟਾ, ਘੰਟਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ ਆ ਕੇ।
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਮੰਗ ਇਹੀ ਹੈ ਜੀ, ਸਾਡੇ ਮਤਲਬ ਮਰੀਜ਼ ਨੂੰ ਨਾ ਤਾਂ ਉਹ ਹੁਣ ਕਹਿੰਦੇ ਵੀ ਮੈਡੀਸਨ ਦੇਣੀ ਆ ਪੈਸੇ ਤੋਂ ਬਿਨਾਂ, ਤੇ ਸਾਡੇ ਕੋਲ ਰੁਪਈਆ ਨਹੀਂ ਆ।
ਕੱਲ੍ਹ ਨੂੰ ਪੇਸ਼ੈਂਟ ਨੂੰ ਕੁਛ ਹੋ ਜਾਂਦਾ, ਕੌਣ ਜਵਾਬਦਾਰ ਹੈ?
ਕੱਲ੍ਹ ਨੂੰ ਪੈਸਾ ਸਾਡੇ ਪੇਸ਼ੈਂਟ ਨੂੰ ਕੁਛ ਵੀ ਹੁੰਦਾ ਜੀ, ਡਾਕਟਰ ਸਾਹਿਬ ਆ ਤੇ ਹਸਪੀਟਲ ਵਾਲੇ ਜ਼ਿੰਮੇਵਾਰ ਹੋਣਗੇ। ਆ ਸਕੇ ਵੀ ਸਾਡੇ ਕੋਲ 1 ਰੁਪਈਆ ਨਹੀਂ ਹੈ ਇਸ ਸਮੇਂ, ਵੀ ਅਸੀਂ 5000 ਵੀ 2000 ਵੀ ਦੇ ਦਈਏ ਵੀ ਸਾਡੇ ਛੱਡ ਦਿਓ, ਉਹ ਵੀ ਨਹੀਂ ਹੈਗਾ। ਸਾਨੂੰ ਪਤਾ ਅਸੀਂ ਕਿੱਦਾਂ ਜਿੰਨਾ ਵੀ ਕੀਤਾ ਕਿੱਦਾਂ ਕੀਤਾ, ਸਾਡੇ ਪੱਲੇ ਇਸ ਸਮੇਂ 1 ਰੁਪਈਆ ਨਹੀਂ ਹੈ ਜੀ।
ਕੀ ਮਸਲਾ ਹੈ ਤੇ ਆਪਣਾ ਜਿਹੜਾ
ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨ ਆਏ ਫਿਰ?
ਤੁਸੀਂ ਕੀ ਕਰਨ ਆਏ?
ਹਾਂਜੀ, ਅਸੀਂ ਤੇ ਖਬਰ ਕਰਨੇ ਫਿਰ, ਦੱਸੋ ਨਾ ਫਿਰ ਤੁਸੀਂ ਕੀ ਕਰਨ ਆਏ ਫਿਰ?
ਤੁਸੀਂ ਕੀ ਕਰਨ?